ਤੂੰ ਕੀ ਬਲੌਗ ਕਰਨ ਲੱਗ ਗਿਆ ਰਾਹ ਚ ਆ ਕੇ ਹੁਣ? ਹਾਂ, ਪੁੱਠੇ ਸਿੱਧੇ ਕੰਮ।
ਹੋਰ ਕੋਈ ਵੀਰੇ ਬੰਦਿਆਂ ਦੇ ਵਿੱਚ ਕੋਈ ਆਪਦੇ ਲੈਵਲ ਦੀ, ਵੀਰੇ ਕਿਸੇ ਲੈਵਲ ਤੇ ਗੱਲ ਕਰੀ ਦੀ ਹੁੰਦੀ ਆ। ਸਾਡਾ ਜਵਾਕ ਉਹ ਗੱਲ ਦਾ ਲਵੇ ਲਾ ਰਿਹਾ। ਕਰਨ ਵਾਲੀ ਆ ਤਾਂ ਜਿਹੜਾ ਵੇਚਣ ਆਉਂਦਾ ਪਿੰਡ, ਉਹ ਗੱਲ ਕਰੋ ਵੀ ਉਹ ਰੋਕਣ ਵੀਰੇ। ਹੁਣ ਮੈਂ ਕਹਿਣਾ ਮੈਨੂੰ 8 ਮਹੀਨੇ ਹੋ ਗਏ ਛੱਡੇ ਨੂੰ ਵੀਰੇ, ਮੈਨੂੰ ਆਪਦੀ ਬਿਮਾਰੀ ਦਾ ਆਥਣ ਦਾ ਨਹੀਂ ਪਤਾ ਕਿ ਮੈਂ ਆਥਣ ਕੀ ਕਰਦਾ ਯਾਰ। ਜਿਨ੍ਹਾਂ ਦੇ ਆਪਣੇ ਮੁੰਡੇ ਮਰੇ ਨੇ ਨਾ ਹੈਪੀ, ਸਾਰੀ ਦਿਹਾੜੀ ਤਾਂ ਚੱਲਦੀ ਹੈ ਕਿ ਨਹੀਂ ਚੱਲਦੀ? ਸਾਰਾ ਕੁਝ ਮਸਲਾ ਹੱਲ ਆ ਜ਼ਿਮੀਂਦਾਰੇ ਕਰਨਗੇ।
ਮੇਰੇ ਤੋਂ ਸਾਈਨ ਕਰਾ ਲੈ, ਜਿੱਥੇ ਮਰਜ਼ੀ ਲੈ।
ਮੈਨੂੰ ਪਤਾ ਤੈਨੂੰ ਤਾਂ।
ਲੱਤਾਂ 'ਚ ਪੂਰੀਆਂ ਭਾਰ ਝੱਲਦੀਆਂ ਨੇ।
ਹਾਂ, ਹਾਂ, ਇਹ ਤਾਂ ਯਾਰ ਤੈਨੂੰ ਮੈਂ ਦੱਸਾਂ ਵੀ ਨਾ, ਇਹ ਤਾਂ ਮੁੱਦਾ ਇਹਨੂੰ ਆਇਆ ਵੀ ਸਾਡਾ ਨਹੀਂ ਕਰਦਾ।
ਇੰਨਾ ਹੋਣਾ ਚਾਹੀਦਾ। ਤੇ ਮਾਸਟਰ ਛੱਡੀ ਮੈਨੂੰ।
ਮਰ ਗਿਆ ਸਾਲਾ, ਕਿੱਦਾਂ ਮਰ ਗਿਆ। ਉਹ ਦੇਖੋ ਨਾ ਝੂਠੇ ਹੋ ਕੇ ਤਾਂ ਮਹੀਨੇ ਦਾ।
ਉਹਦਾ ਹੁੰਦਾ।
ਗੱਲ ਤਾਂ ਹੁਣ ਉਰੇ ਡਾਕਟਰ ਬਲਵੀਰ ਬੁਲਾ ਲਾ, ਅਸੀਂ ਇਕੱਠ ਦਿਖਾ ਦਾਂਗੇ ਤੈਨੂੰ। ਡੰਡਾ ਡੁੰਡਾ ਗਏ ਇਹਨਾਂ ਦੇ ਅੱਜ ਆ ਮਸਲੇ ਦੇ ਇਕੱਠ ਨਹੀਂ ਕਰਦੇ।
ਖੜੇ ਖੜੇ ਸਾਰੇ।
ਖੜੇ।
ਬਸ ਠੀਕ ਆ ਫਿਰ।
ਇਹਦੇ ਕੋਲ ਆਇਆ ਹੁਣ ਕੰਮ ਨਹੀਂ ਸਰਪੰਚ ਦਾ ਮਸ਼ੀਨ ਲੈ ਕੇ ਗਿਆ ਭਾਈ, ਇਹਦੇ ਕੋਲ ਆ।
ਨੰਬਰ ਵੀ ਲਿਖ। ਹਾਂ, ਨੰਬਰ ਦੇ ਸਪੈਸ਼ਲ ਘਰੇ ਆ ਕੇ ਸਾਨੂੰ ਦੱਸੋ। ਇਹ ਵੀਰੇ ਕਾਮਰੇਡ ਨੇ, ਇਹ ਕੁੱਤੇ ਕਾਮਰੇਡ ਨੇ ਨਾ ਸਿੱਧੂ, ਇਹ ਕੁੱਤੇ ਦੇ ਹੱਡ ਨੇ।
ਆ ਬੰਦ ਕਰ ਪਹਿਲਾਂ, ਸਾਈਨ ਕਰਾ ਲਾ ਪਹਿਲਾਂ। ਦੇਖੋ ਜਿਹੜੀਆਂ ਬੈਠੀਆਂ ਉਹ ਜਗ੍ਹਾ ਛੱਡੀ ਹੋਈ ਹੈ ਵੀਰੇ, ਉਹ ਬੰਦ ਕਰ।
ਉਹ ਬੈਠੇ ਨੇ।
ਨਹੀਂ, ਉਹ ਵੀ ਬੰਦ, ਕਮਰਾ ਬੰਦ, ਭੈਣ ਦਾ ਪਤਾ ਰੋਕੀ ਆ।
ਉਹ ਕਰਨਾ।
ਔਰ ਇੰਦਾ ਚ ਰੱਖ ਅੰਦਰ ਉਹ ਕੁਝ ਨਹੀਂ ਹੁੰਦਾ।
ਵੀਡੀਓ ਬਣ ਰਹੀ ਹੈ ਆਪਣਾ ਲਬਾਣਾ ਵਿਖੇ ਅੱਜ ਮਿਤੀ 5 ਤਰੀਕ ਨੂੰ ਪਿੰਡ ਲਬਾਣਾ ਵਿਖੇ ਨਸ਼ਿਆਂ ਵਿਰੁੱਧ ਭਾਰੀ ਇਕੱਠ ਹੋਇਆ, ਜਿਸ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਦਿਖਾਈ ਦਿੱਤਾ। ਨੌਜਵਾਨਾਂ ਨੇ ਪ੍ਰਣ ਕੀਤਾ ਕਿ ਅਸੀਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ, ਸੰਗਠਨ ਕਰਾਂਗੇ, ਜਿਸ ਵਿੱਚ ਕਰਮਜੀਤ ਸਿੰਘ, ਜਸਪ੍ਰੀਤ ਸਿੰਘ, ਹਰਜਿੰਦਰ ਸਿੰਘ, ਜਗਤਾਰ ਸਿੰਘ, ਗੁਰਦਰਸ਼ਨ ਸਿੰਘ, ਐਦਾਂ ਕਰਕੇ 20 ਬੰਦਿਆਂ ਨੇ ਆਪਦਾ ਨਾਂ ਲਿਖਾਏ ਨੇ। ਅਸੀਂ ਇਹ ਕਮੇਟੀ ਮਾਨਯੋਗ ਡੀਐਸਪੀ ਨਾਭਾ ਨੂੰ ਵੀ ਦੇਵਾਂਗੇ, ਐਸਐਸਪੀ ਪਟਿਆਲਾ ਨੂੰ ਵੀ ਦੇਵਾਂਗੇ, ਸਾਡਾ ਸਾਥ ਦਿਓ ਨਸ਼ਿਆਂ ਵਿਰੁੱਧ। ਵਾਹਿਗੁਰੂ। ਜੇ ਕੋਈ ਹੋਰ ਜ਼ਰੂਰ ਕਰਨੀ ਉਹ ਬੋਲਦੇ ਨੇ ਵੀ ਪਿੰਡ 'ਚ ਕੀ ਕੁਛ।
ਚਾਹੇ ਜਿੰਦੀ ਲਾਈ ਆ, ਉਹਦੀ ਕਮੇਟੀ ਬਣੀ ਹੋਈ ਆ।
ਆਪਣੇ ਵਾਲੇ ਦੂਏ ਪਾਸੇ ਆਪਣੀ ਭਾਈ ਵੀ ਆ ਕੇ ਕਹਿੰਦੇ ਨੇ। ਸਹੀ ਗੱਲ ਆ।
ਪਤਾ ਇਹਨੂੰ ਸਾਰਾ। ਜਿੰਦਾ ਵੀ 200 ਵਾਲਾ ਲਾਉਣਾ ਪਊਗਾ ਬੜਾ। ਨਾਲ ਆਪਣੇ ਨਾਲ ਬੋਲ ਵੀ ਦਿਓ ਵੀ ਇਹ ਭਾਈ ਉੱਥੇ ਖੁੱਲੂਗਾ ਜਿੱਥੇ ਕੋਈ ਸਮਾਗਮ ਪ੍ਰੋਗਰਾਮ ਹੋਊਗਾ।
ਇਹਨੂੰ ਕੋਈ ਤੋੜੋ ਨਾ, ਫਿਰ ਕਾਰਵਾਈ ਹੋਊਗੀ।
ਇਹ ਅੱਜ ਜੀ ਮੈਂਬਰ ਸਾਹਿਬ, ਮੈਂਬਰ ਸਾਹਿਬਾਨਾਂ ਤੇ ਪੰਚਾਇਤ ਵੱਲੋਂ ਜਿੰਦਾ ਲਾਇਆ ਜਾ ਰਿਹਾ ਥਾਈ ਨੂੰ। ਇਹ ਥਾਈ ਨੂੰ ਜਿੰਦਾ ਜਦੋਂ ਖੁੱਲੂਗਾ ਜਦੋਂ ਕੋਈ ਪ੍ਰੋਗਰਾਮ ਆ। ਜੇ ਕਿਸੇ ਨੇ ਤਾਸ਼ ਖੇਡਣ ਨੂੰ ਜਾਂ ਕੋਈ ਸ਼ਰਾਰਤ ਕਰਨ ਨੂੰ ਜਿੰਦਾ ਖੋਲ੍ਹ ਲਿਆ, ਉਹ ਉਹਦਾ ਪੜ੍ਹਿਆ ਵਿਚਾਰ ਲਏ। ਹਾਂ, ਨਸ਼ਾ ਕਰਦਾ ਕਿਸੇ ਵੀ ਪ੍ਰਕਾਰ ਦਾ, ਬਸ ਜੇ ਥਾਈ ਨੂੰ ਜਿੰਦਾ ਖੋਲ੍ਹ ਲਿਆ, ਸਾਨੂੰ ਟੁੱਟ ਗਿਆ, ਪਤਾ ਲੱਗ ਗਿਆ, ਪਤਾ ਤਾਂ ਲੱਗੇ ਜਾਂਦਾ ਵੀ ਕਿਹੜੇ ਬੰਦੇ ਨੇ ਖੋਲ੍ਹਿਆ, ਬਸ ਉਹ ਆਪਦਾ ਸੋਚ ਲਈ ਵੀ ਤਾਂ ਫਿਰ ਉਹਦੇ ਨਾਲ ਬਣੂਗਾ।
ਜਾਂ ਕੰਧ ਟੱਪਦਾ ਦੇਖ।
ਹਾਂ, ਜਾਂ ਕੰਧ ਟੱਪਦਾ ਦੇਖ ਲਿਆ। ਚਾਬੀ ਮੈਂ ਦੇ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲਬਾਣਾ ਵਿਖੇ ਇੱਕ ਭਾਰੀ ਇਕੱਠ ਹੋਇਆ ਨਸ਼ਿਆਂ ਵਿਰੁੱਧ। ਸਾਰੇ ਕਮੇਟੀ ਦੇ ਵਿੱਚ 35-40 ਕਮੇਟੀ ਮੈਂਬਰ ਬਣੇ ਨੇ, ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜੜ੍ਹੋਂ ਖਤਮ ਕਰਾਂਗੇ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋਹੜ ਨੂੰ ਵੱਢੋ। ਤੁਹਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ, ਕਮੇਟੀ ਤੁਹਾਡੇ ਨਾਲ ਖੜ੍ਹੀ ਆ। ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣ ਆਉਂਦੇ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਤੋਂ ਕੋਈ ਇਹੋ ਜਿਹਾ ਕਦਮ ਨਾ ਉੱਠਿਆ ਜਾਵੇ ਵੀ ਕੱਲ੍ਹ ਨੂੰ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਬਖਸ਼ ਦਿਓ, ਸਾਡੇ ਪਿੰਡ ਨਸ਼ਾ ਨਾ ਵੇਚਣ ਆਓ। ਸਾਡੇ ਬਹੁਤ ਮੌਤਾਂ ਹੋ ਚੁੱਕੀਆਂ ਨੇ। ਅਸੀਂ ਮੁੰਡੇ ਦਾ ਬੁੱਧਵਾਰ ਨੂੰ ਭੋਗ ਆ, ਖੁਸ਼ਪ੍ਰੀਤ ਸਿੰਘ 24 ਸਾਲ ਦਾ, ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ 'ਤੇ। ਹੋਰ ਵੀ ਪੰਜ ਛੇ ਨੌਜਵਾਨ ਇਹ ਚਿੱਟੇ ਦੀ ਭੇਟ ਚੜ੍ਹੇ ਨੇ, ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ। ਪਿੰਡ ਵਾਸੀਆਂ ਦੇ ਕਮੇਟੀ ਬਣੀ, ਕਮੇਟੀ ਵਿੱਚ ਪ੍ਰਣ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ, ਨਾ ਵੇਚਣ ਦੇਵਾਂਗੇ, ਨਾ ਪੀਣ ਦੇਵਾਂਗੇ। ਅਸੀਂ ਬੇਨਤੀ ਕਰਦੇ ਹਾਂ ਸਾਰੇ ਪੀਣ ਵਾਲਿਆਂ ਨੂੰ ਵੀ ਜੇ ਤੁਹਾਨੂੰ ਕੋਈ ਦਿੱਕਤ ਆ, ਸਾਨੂੰ ਦੱਸੋ, ਅਸੀਂ ਤੁਹਾਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ।
ਪੁਲਿਸ ਮੁਲਾਜ਼ਮ ਵੀ ਆਏ ਸੀ ਜੀ, ਕੀ?
ਪੁਲਿਸ ਮੁਲਾਜ਼ਮ ਰਾਤ ਅਸੀਂ ਆਪਣੇ SHO ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਭੇਜੇ ਤੇ ਕਮੇਟੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਕ WhatsApp group ਬਣਾਇਆ ਵੀ ਇਹਦੇ ਵਿੱਚ ਸਾਨੂੰ ਦੱਸੋ ਕੌਣ ਵੇਚਣ ਆ ਰਿਹਾ ਜਾਂ ਕੌਣ ਕਰ ਰਿਹਾ, ਉਹਦੇ ਵਿੱਚ ਪਾ ਦਿਓ, ਅਸੀਂ ਤੁਹਾਡਾ ਨਾਂ ਗੁਪਤ ਰੱਖਾਂਗੇ ਤੇ ਅਸੀਂ ਮੌਕੇ ਤੇ ਕਾਰਵਾਈ ਕਰਾਂਗੇ।
ਤੇ ਇੱਕ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਾਹੇ ਕੋਈ ਬਾਬਾ ਜਾਤੀ ਬੈਠਾ ਮੜ੍ਹੀਆਂ ਦੇ ਵਿੱਚ, ਚਾਹੇ ਕੋਈ ਆਪਣੇ ਇੱਧਰ ਟਿੱਬਿਆਂ 'ਚ ਮੜ੍ਹੀਆਂ 'ਚ ਬਹਿ ਕੇ, ਚਾਹੇ ਕੋਈ ਸੁੱਖਾ ਪੀਂਦਾ, ਕੁਛ ਵੀ ਕਰਦਾ, ਉਹ ਆਪਦਾ ਪੜਾਅ ਵਿਚਾਰ ਲਓ। ਅਸੀਂ ਵੀਡੀਓ ਬਣਾ ਕੇ ਭੇਜਾਂਗੇ, ਫਿਰ ਕੱਲ੍ਹ ਨੂੰ ਕਹੇਂਗੇ ਵੀ ਸਾਨੂੰ ਦੱਸਿਆ ਨਹੀਂ ਸੀ। ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂੰਗਾ ਐਸਐਸਪੀ ਸਾਹਿਬ ਨੂੰ ਵੀ ਆਹ ਦੇਖੋ ਜੀ, ਆਹ ਕੁਛ ਹੋ ਰਿਹਾ ਸਾਡੇ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲਬਾਣਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ। ਪਰ ਯੁੱਧ ਨਸ਼ਿਆਂ ਵਿਰੁੱਧ ਚੱਲ ਤਾਂ ਪਿਆ, ਪਰ ਉਹਦੇ ਵਿੱਚ ਕੋਈ ਨਸ਼ੇ ਨੂੰ ਠੱਲ੍ਹ ਨਹੀਂ ਪਈ ਹੈਗੀ। ਇਸ ਕਰਕੇ ਸਾਡੇ ਪਿੰਡ ਲਬਾਣਾ ਕਰਮੂ ਟੇਕੂ, ਲਬਾਣਾ ਟੇਕੂ, ਪਿੰਡ ਲਬਾਣਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰਿਆ। ਅੱਜ ਸਾਡੇ ਪਿੰਡ ਲਬਾਣਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਹੋਏ ਨੇ ਤੇ ਉਹਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ, ਉਹਨੂੰ ਨਸ਼ਾ ਛਡਾਉਣ ਦਾ ਇਹ ਉਹ ਕਰਾਂਗੇ, ਉਪਰਾਲਾ ਕਰਾਂਗੇ। ਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ, ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ। ਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸਾਈਨ ਵੀ ਕਰਵਾਏ ਨੇ ਤੇ ਇੱਕ ਕਮੇਟੀ ਬਣਵਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਵਧੀਆ ਉਪਰਾਲਾ ਅੱਜ ਪਿੰਡ ਲਬਾਣਾ ਟੇਕੂ, ਕਰਮੂ, ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ, ਜੋ ਕਿ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਸ਼ੇ ਦੀ ਕੋਹੜ ਵੱਢ ਸਕੀਏ, ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ 'ਤੇ ਸੁਧਾਰ ਸਕੀਏ। ਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗਮਗੀਨ ਹੋ ਚੁੱਕੇ ਨੇ ਤੇ ਨਿੱਤ ਨਵਾਂ ਮੁੰਡਾ ਆਪਣਾ ਕੋਈ ਨਾ ਕੋਈ ਨਸ਼ੇ ਦੀ ਆੜ 'ਚ ਮਿਲਦਾ। ਹਟਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ। ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਤੇ ਅਸੀਂ ਆਪਣੇ ਆਪ ਲੈਵਲ 'ਤੇ, ਪੱਧਰ 'ਤੇ, ਮਾਣਯੋਗ ਆਪਣੇ ਐਸਐਚਓ ਸਦਰ ਥਾਣਾ ਜੀ ਆਏ ਸੀਗੇ, ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਤੇ ਜਿਸ ਵਿੱਚ ਉਪਰਾਲਾ ਕਰਾਂਗੇ, ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਛ ਵੀ ਹੋ ਸਕਿਆ, ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਜਿੰਨਾ ਹੋ ਸਕਿਆ ਪਿੰਡ ਸਾਡਾ ਸਾਡੇ ਨਾਲ ਹੈ। ਸੋ ਸਾਡੀ ਇਹ ਅਪੀਲ ਆ ਵੀ ਹਰ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਧੰਨਵਾਦ।